ਹਫਤਾ ਦਸ ਦਿਨ ਲੈ ਜਾਊਗੀ ਝੋਟੀ ਨੇ ਬਣ।
ਹਾਂ, ਪਹਿਲੇ ਸੂਏ ਦਸ ਦਿਨ ਲੈ ਗਈ ਸੀ।
ਠੀਕ ਆ, ਪਹਿਲੇ ਸੂਏ ਕਿੰਨਾ ਦੁੱਧ ਚੋਇਆ ਬਾਈ ਤੂੰ?
ਤੇਰਾਂ ਚੌਦਾਂ ਲੀਟਰ ਦੁੱਧ ਚੋਇਆ ਵੀਰੇ।
ਚੋਇਆ ਹੈਗਾ।
ਹਾਂ, ਖੁੱਲਾ ਹੈਗੀ ਆ ਸੋਲਾਂ ਸਤਾਰਾਂ ਲੀਟਰ ਦੀ ਪੀ ਦੇ ਵੀਰੇ।
ਐਤਕੀ ਕਿੰਨਾ ਕੁ ਦੇ ਦੂਗੀ? ਹੈਗੀ ਆ ਬਾਈ ਝੋਟੀ, ਲੇਵੇ ਬੰਦ ਲੇਵੇ ਦੀ ਆ, ਪੂਰਾ ਗੁੰਦਮਾ ਲੇਵਾ। ਇਹ ਦੇਖ ਲਓ, ਤੋਰ ਲਾ ਬਾਈ, ਕੋਈ ਨਹੀਂ, ਲੰਮੀ ਤੋਰ ਲਾ, ਗੱਲਬਾਤ ਸਾਰੀ ਕਰਦੇ ਆਪਾਂ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਵੀਰੇ ਪਿੰਡ ਧੰਨ ਸਿੰਘ ਖਾਨਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਣਾ ਰਹੇ ਆ। ਘਰੇਲੂ ਪਰਿਵਾਰ ਚੋਂ ਵੀਡੀਓ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਸੇਵੀ ਖਾਲਸੇ ਦੇ ਘਰੋਂ, ਪਿੰਡ 'ਚ ਬਾਈ ਨੂੰ ਸੇਵੀ ਖਾਲਸੇ ਦੇ ਨਾਂ ਤੇ ਜਾਣਦੇ ਆ। ਚੰਗੀ ਝੋਟੀ ਆ ਸੱਜਣੋ, ਪਹਿਲੇ ਸੂਏ ਬਾਈ ਕਹਿੰਦਾ ਬਾਰਾਂ ਤੇਰਾਂ ਕਿੱਲੋ ਦੁੱਧ ਦਿੱਤਾ, ਐਤਕੀ ਪੰਦਰਾਂ ਸੋਲਾਂ ਕਿੱਲੋ ਦੀ ਉਮੀਦ ਆ। ਦੂਸਰੇ ਸੂਏ ਵਾਸਤੇ ਦਿਨ ਪੂਰੇ ਹੋ ਗਏ ਹਨਾ ਬਾਈ?
ਦਿਨ ਪੂਰੇ ਆ, ਹਫਤਾ ਲੈ ਜੂਗੀ।
ਠੀਕ ਆ, ਦਿਨ ਬਾਈ ਕਹਿੰਦਾ ਤੀਹ ਇਕੱਤੀ ਤਰੀਕ ਦੇ ਪੂਰੇ ਹੋਏ ਆ, ਹਫਤਾ ਹਜੇ ਉੱਪਰ ਦੀ ਲੈ ਜੂ। ਵੀਡੀਓ ਦੇ ਵਿੱਚ ਹੀ ਬਾਈ ਦਾ ਨੰਬਰ ਦੇਵਾਂਗੇ, ਕੀ ਮੁੱਲ ਆ ਉਹ ਤੁਸੀਂ ਸੱਜਣੋ ਆ ਕੇ ਜਿਹੜੇ ਭਰਾ ਨਾਲ ਸੌਦਾ ਹੁੰਦਾ ਤਸੱਲੀ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੋਰ ਲਾ ਵੀਰੇ ਇਹਨੂੰ, ਖੋਲ ਲਓ, ਕੋਈ ਗੱਲ ਨਹੀਂ। ਤੇ ਆਹ ਦੇਖ ਲਓ ਵੀਰੇ, ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ ਭਰਾ ਦਾ, ਇਹ ਸਾਰੇ ਘਰ ਦੇ ਜਾਨਵਰ ਆ। ਇੱਧਰ ਲਿਆਓ ਜੀ। ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਆ। ਇਹ ਨਾ ਬਾਈ ਕਈ ਵਾਰੀ ਡਾਕਟਰ ਆਉਂਦੇ ਆ ਤੇ ਪਸ਼ੂ ਐਂ ਡਰਦੇ ਆ।
ਚੁੱਪ ਓਏ।
ਇਹ ਦੇਖੋ ਤੁਸੀਂ, ਆਹ ਦੇਖ ਲਓ ਬਾਈ ਝੋਟੀ, ਲੇਵੇ ਬੰਦ ਲੇਵੇ ਦੀ ਆ, ਪੂਰਾ ਗੁੰਦਮਾ ਲੇਵਾ। ਇਹ ਦੇਖ ਲਓ, ਤੋਰ ਲਾ ਬਾਈ, ਕੋਈ ਨਹੀਂ, ਲੰਮੀ ਤੋਰ ਲਾ, ਗੱਲਬਾਤ ਸਾਰੀ ਕਰਦੇ ਆਪਾਂ। ਆਹ ਦੇਖ ਲਓ ਬਾਈ, ਪਸ਼ੂ ਨੂੰ ਤੋਰ ਕੇ ਦਿਖਾਉਣਾ ਸੱਜਣੋ ਆਪਣਾ ਫਰਜ਼ ਹੁੰਦਾ ਹਨਾ ਬਾਈ। ਕਿਸੇ ਵੀ ਭਰਾ ਨੇ ਜਿਹਨੇ ਖਰੀਦਣੀ ਆ, ਤਸੱਲੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਪਸ਼ੂ ਦੀ। ਹੋਰ ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ।
ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਬੱਤੀ ਜੀ, ਬਾਹਠ ਸੱਤ ਸੌ ਚੌਦਾਂ ਜੀ, ਚੌਦਾਂ ਜੀ।
ਬਾਹਠ ਅੱਠ ਸੌ ਬੱਤੀ ਬਾਹਠ ਸੱਤ ਸੌ ਚੌਦਾਂ, ਇਹ ਬਾਈ ਦਾ ਮੋਬਾਈਲ ਨੰਬਰ ਆ ਗਿਆ ਵੀਰੇ। ਤੇ ਵੀਡੀਓ ਦੇ ਉੱਪਰ ਵੀ ਆਪਾਂ ਨੰਬਰ ਚਲਾਤਾ। ਕਿੰਨਵੇਂ ਸੂਏ ਝੋਟੀ ਹੈ ਬਾਈ ਹੁਣ ਇਹ?
ਇਹ ਦੂਜੇ ਸੂਏ ਸੂਣ ਵਾਲੀ ਆ ਬਾਈ ਹੁਣ, ਸੂਣ ਵਾਲੀ।
ਦੂਜੇ ਸੂਏ ਸੂਣ ਵਾਲੀ ਆ।
ਹਾਂਜੀ,
ਤੇ ਐਤਕੀ ਇਹ ਗੱਭਣ ਕਿਹੜੇ ਟੀਕੇ ਤੋਂ ਆ?
ਇਹ ਹੈਗੀ ਆ ਜੀ ਰਿਕਾਰਡ ਦਸ ਛੱਬੀ ਬਾਈ ਤੋਂ।
ਦਸ ਛੱਬੀ ਬਾਈ ਤੋਂ ਐਚ ਐਲ ਡੀ ਬੀ ਦਾ ਹਨਾ।
ਹਾਂਜੀ
ਹਾਂ, ਬਾਈ ਨੇ ਟੀਕਾ ਦਿਖਾਇਆ ਸੀ, ਲੈ ਹੀ ਆਓ ਬਾਈ, ਦਿਖਾ ਦਿੰਦੇ ਆ ਇਹਦੇ ਚ ਆਪਾਂ।
ਹਾਂਜੀ।
ਆਹ ਦੇਖ ਲਓ ਬਾਈ, ਐਚ ਐਲ ਡੀ ਬੀ ਦਾ ਦਸ ਛੱਬੀ ਬਾਈ ਸੀਮਨ ਆ। ਵੀਡੀਓ 'ਚ ਦਿਖਾ ਦਿੰਦੇ ਤੁਹਾਨੂੰ, ਕਲੀਅਰ ਨਹੀਂ ਆ ਰਿਹਾ ਥੋੜਾ ਜਿਹਾ, ਬਾਕੀ ਮੈਂ ਫੋਟੋ ਲਾ ਦੂੰਗਾ ਵੀਰੇ। ਐਚ ਐਲ ਡੀ ਬੀ ਦਾ ਡਾਕਟਰ ਜੱਗੀ ਨੇ ਭਰਿਆ, ਦਸ ਛੱਬੀ ਬਾਈ ਤੋਂ ਗੱਭਣ ਆ ਇਹ। ਤੇ ਦਿਨ ਅੱਜ ਬਾਈ ਕਿੰਨੇ ਹੋ ਗਏ ਉੱਤੋਂ ਦੀ?
ਅੱਜ ਬਈ ਦੋ ਦਿਨ ਉੱਤੋਂ ਦੀ ਹੋ ਗਏ, ਇਕੱਤੀ ਤਰੀਕ ਦੇ ਪੂਰੇ ਆ, ਹਫਤਾ ਦਸ ਦਿਨ ਲੈਂਦੀ ਆ ਇਹ।
ਹਜੇ ਹਫਤਾ ਦਸ ਦਿਨ ਲੈ ਜਾਊਗੀ ਝੋਟੀ ਨੇ ਬਣ।
ਹਾਂ, ਪਹਿਲੇ ਸੂਏ ਦਸ ਦਿਨ ਲੈ ਗਈ ਸੀ।
ਠੀਕ ਆ, ਪਹਿਲੇ ਸੂਏ ਕਿੰਨਾ ਦੁੱਧ ਚੋਇਆ ਬਾਈ ਤੂੰ?
ਤੇਰਾਂ ਚੌਦਾਂ ਲੀਟਰ ਦੁੱਧ ਚੋਇਆ ਵੀਰੇ।
ਚੋਇਆ ਹੈਗਾ।
ਹਾਂ, ਖੁੱਲਾ ਹੈਗੀ ਆ ਸੋਲਾਂ ਸਤਾਰਾਂ ਲੀਟਰ ਦੀ ਪੀ ਦੇ ਵੀਰੇ।
ਐਤਕੀ ਕਿੰਨਾ ਕੁ ਦੇ ਦੂਗੀ? ਹੈਗੀ ਉਮੀਦ?
ਹਾਂ ਹਾਂ, ਪੱਕਾ ਦੇਊਗੀ।
ਤੇ ਮੁੱਲ ਬਾਈ ਜਿਹੜਾ ਜਾਇਜ਼ ਆ ਕਰੀ, ਉਹ ਚ ਮਾਨ ਤਾਨ ਜਿਹਾ ਹੀ ਕਰੋ ਜਿਹੜਾ ਤੁਸੀਂ।
ਕਿੰਨਾ ਮੁੱਲ ਕਰਦੇ?
ਨਹੀਂ, ਮੁੱਲ ਬਾਈ ਜਾਇਜ਼ ਹੀ ਆ ਜਮਾ।
ਕਿੰਨਾ ਕਰਦੇ ਹੋ ਜੀ?
ਮੁੱਲ ਇੱਕ ਸੱਤਰ ਕਰਦੇ ਆ ਬਾਈ।
ਇੱਕ ਸੱਤਰ ਕਰਦੇ ਹੋ।
ਹਾਂ, ਬਸ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਬਾਈ, ਉਹੀ ਫੋਨ ਲਾਵੇ ਜਿਹਨੇ ਲੈਣੀ ਆ, ਐਵੇਂ ਬਾਹਲਾ ਨਾ ਹੋ ਕਰੇ, ਮਾਣ ਤਾਣ ਹੋਊਗਾ ਇਹਦੇ ਚੋਂ, ਕੋਈ ਬਾਹਲਾ ਉਹ ਨਹੀਂ।
ਮਾਣ ਤਾਨ ਤਾਂ ਕਰੋਗੇ ਮਾੜਾ ਮੋਟਾ? ਠੀਕ ਆ ਜੀ। ਇਹ ਦੇਖ ਲਓ ਬਾਈ, ਚੰਗੀ ਪੂਰੀ ਵਧੀਆ ਜੰਮੀ ਪਲੀ ਝੋਟੀ ਆ, ਲੇਵੇ ਬੰਦ ਲੇਵੇ ਦੀ ਆ। ਇਹ ਭਲਾ ਬਾਈ ਬਸ ਪਰਲੀ ਸਾਈਡ ਮਾੜਾ ਮਾੜੀ ਮੋਟੀ ਭਾਲਾ ਹਨਾ, ਹਜੇ ਫਿਰ ਦਿਨ ਬਾਈ ਕਿਤੇ ਭਲਾਂ ਬਦਲਦੀਆਂ ਰਹਿੰਦੀਆਂ।
ਹਾਂ, ਭਾਲ ਹੈਗੀ ਆ ਥੋੜੀ ਜਿਹੀ ਬਾਈ। ਹਾਂ, ਭਾਲ।
ਦੇਖ ਲਓ ਪਰਲੇ ਸਾਈਡ ਦੋਨੇ ਥਣਾਂ ਤੇ ਆ।
ਕਿਤੇ ਇੱਧਰ ਕਿਤੇ ਇੱਧਰ। ਹਾਂ, ਧਾਰ ਧੂਰ ਜਮਾ ਪੋਲੀ ਖਿੱਲ ਗੰਨੇ ਵਰਗੀ ਪੈਂਦੀ ਹੈ, ਪੂਰੀ ਵਧੀਆ ਧਾਰ ਜਮਾ ਬਾਈ, ਜਿਹੜਾ ਮਰਜ਼ੀ ਚੋਈ ਜਾਵੇ, ਚਾਹੇ ਚਾਟ ਤੇ ਚਲੋ ਤਾਂ ਵੀ ਕੋਈ ਚੱਕਰ ਨਹੀਂ।
ਅੱਛਾ, ਵਧੀਆ ਧਾਰ ਆ, ਠੰਡੀ ਸੀ ਲਾ ਬੁੜੀ, ਬੰਦਾ ਕਿਵੇਂ ਮਰਜ਼ੀ ਚੋਈ। ਠੀਕ ਆ ਬਾਈ, ਠੀਕ ਆ। ਪਿਛਲੇ ਸੂਏ ਦਾ ਕੀ ਬੱਚਾ ਸੀਗਾ?
ਪਿਛਲੇ ਸੂਏ ਦਾ ਕੱਟਾ ਸੀ ਦਾ।
ਕੱਟਾ ਸੀਗਾ।
ਹਾਂਜੀ
ਠੀਕ ਆ ਬਾਈ, ਠੀਕ ਆ। ਬਾਕੀ ਬਾਈ ਇਹ ਦੇਖ ਲਓ, ਆਪਾਂ ਤੁਹਾਨੂੰ ਝੋਟੀ ਸਾਰੀ ਦਿਖਾਤੀ। ਕਿਸੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਆਪਦੀ ਤਸੱਲੀ ਕਰ ਲਿਓ। ਹਜੇ ਪੰਜ ਚਾਰ ਦਿਨ ਲੈਂਦੀ ਆ। ਜੇ ਗੱਭਣ ਦਾ ਸੌਦਾ ਹੁੰਦਾ ਪਹਿਲਾਂ ਬਾਈ ਉਹੋ ਜਿਹਾ ਰੇਟ ਹੁੰਦਾ ਅਗਲੇ ਦਾ, ਬਾਅਦ ਚੋਂ ਸੂਣ ਤੋਂ ਬਾਅਦ ਹੋਰ ਗੱਲਬਾਤ ਹੁੰਦੀ ਆ।
ਹਾਂ ਬਾਈ।
ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਕਿਸੇ ਭਰਾ ਨੇ ਜੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੋਈ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।